ਫਤੇਗੜੂਆਂ ਜੁਨੀਆ ਜਨਾਰੇ ਬ੍ਰਦਰ ਤੇ ਫਾਇਰਿੰਗ ਹੋਈ ਹੈ ਫਤੇਗੜੂਆਂ ਚੋੜੀਆਂ ਹੁਣੇ ਥੋੜੀ ਦੇਰ ਪਹਿਲੇ ਇੱਕ ਜੁਵੈਲਰਸ ਸ਼ਾਪ ਹੈ ਉਹਦੇ ਤੇ ਫਾਇਰਿੰਗ ਇਨਸੀਡੈਂਟ ਹੋਈ ਹੈ ਜਿਹਦੇ ਚ ਦੋ ਜਣੇ ਜਿਹੜੇ ਜ਼ਖਮੀ ਹੋਏ ਨੇ ਅਸੀਂ ਪੁਲਿਸ ਟੀਮ ਲੈ ਕੇ ਇੱਥੇ ਪਹੁੰਚ ਗਏ ਆ ਵੈਰੀਫਾਈ ਕਰ ਰਹੇ ਆ ਜੋ ਵੀ ਕ੍ਰਾਈਮ ਹੋਏਗਾ ਔਰ ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗਾ ਮੁਕਦਮਾ ਦਰਜ ਕਰ ਰਹੇ ਆ ਥੈਂਕ ਯੂ ਸਰ ਕੀ ਗੱਲ ਹੋਈ ਸੇਫਟ ਗੱਡੀ ਪਈ ਪਿੱਛੋਂ ਗੱਡੀ ਲੱਗੀ ਮੁੰਡੇ ਆਉਂਦੇ ਸਮਾਨ ਲੈ ਕੇ ਤੇ ਚਾਰ ਜਾਨੇ ਆਏ ਪਿੱਛੋਂ ਹਾਂਜੀ ਤੇ ਆਚਾਰ ਨੰਬਰ ਗੱਡੀ ਜੇ 3878 ਨੰਬਰ ਤੇ ਆਉਂਦਿਆ ਫਾਇਰਿੰਗ ਹੋਈ ਹਾਂਜੀ ਹਾਂਜੀ ਕਿਵੇਂ ਘਟਨਾ ਵਾਪਰੀ ਸਾਡੀ ਕਿਸ ਤਰ੍ਹਾਂ ਹੋਇਆ ਸਾਰਾ ਨਾਲ ਮਤਲਬ ਕਿ ਅਣਜਾਣੇ ਬੰਦਿਆਂ ਵੱਲੋਂ ਕੋਈ ਗੱਲ ਅਣਜਾਣ ਬੰਦੇ ਭਈ ਦੋ ਚਾਰ ਜਾਨੇ ਹਾਂਜੀ 100 ਚੱਕਰ ਆਏ ਦੋ ਚਾਰ ਲੋਥੀ ਆਈ ਸੱਚੀ ਗੱਲ ਹੋਈ ਅੱਜ ਗੱਲ ਇਹ ਕਿ ਜੋ ਤੱਕ ਜੋ ਤੱਕ ਮੈਂ ਗੱਡੀ ਦੇ ਬਾਹਰ ਨਿਕਲਿਆ ਔਰ ਤੱਕ ਤਾਂ ਫਾਇਰਿੰਗ ਹੋ ਚੁੱਕੀ ਹੀ ਪਹਿਲਾਂ ਹੀ ਠੀਕ ਜੀ ਤੇ ਜਦੋਂ ਮੈਂ ਅਸੇ ਪਹੁੰਚਿਆ ਤੇ ਉਦੋਂ ਦੂਜਾ ਬੰਦਾ ਜਿਹੜੀ ਦੂਜੀ ਥੇ ਰਹੀ ਜਿਨ੍ਹਾਂ ਨੇ ਕਹਿੰਦੇ ਪਏ ਨੇ ਕਿ ਹਾਂ ਜਿਨ੍ਹਾਂ ਨੇ ਫਾਇਨਿੰਗ ਕੀਤੀ ਸੀ लवली ਜੁਲਰਸ ਵਾਲਿਆਂ ਦੇ ਉੱਪਰ ਉਹ ਆਪਣੀ ਗੱਡੀ 'ਚ ਆਪਣੇ ਬੰਦੇ ਨੂੰ ਪਾ ਕੇ ਲੈ ਕੇ ਜਾਂਦੇ ਸੀ ਮੇਰੇ ਸਾਹਮਣੇ ਹੀ ਠੀਕ ਏ ਤੇ ਮੈਂ ਜੋ ਤੱਕ ਵੇਖਿਆ ਕਿ ਪ੍ਰਿੰਸਪਾ ਜੀ ਪ੍ਰਿੰਸਪਾ ਜੀ ਉਹਨਾਂ ਦੇ ਵੱਖੀ ਦੇ ਉੱਪਰ ਗੋਲੀ ਲੱਗੀ ਹੋਈ ਸੀ ਤੇ ਫਿਰ ਉਹਨਾਂ ਨੂੰ ਹਸਪੀਟਲ ਵਿੱਚ ਲੈ ਕੇ ਜਾਂਦੇ ਸੀ ਕੱਲ ਇਹ ਹੋਈ ਕਿ ਸ਼ੁਰੂ ਵਿੱਚ ਜਦੋਂ ਵਾਪਸ ਆਏ ਆਪਣੇ ਜਾਂਦੇ ਵਾਰ ਜਿਨ੍ਹਾਂ ਦੇ लवली ਜੁਲਰਸ ਵਾਲੇ ਜਿਹੜੇ ਆਪਣੇ ਬੰਦੇ ਨੇ ਉਹ ਦੱਸ ਰਹੇ ਨੇ ਕਿ ਉਹ ਬੰਦਿਆਂ ਨੂੰ ਅਮਸਰ ਤੋਂ ਹੀ ਮੜ ਪਿੱਛਾ ਕਰਦੇ ਆ ਰਹੇ ਲੁੱਟ ਖ ਤੇ ਜਦੋਂ ਉਹਨਾਂ ਦੀ ਗੱਡੀ ਇੱਥੇ ਆ ਕੇ ਖਲੋਤੀ ਆ ਤੇ ਉਹ ਜਿਹੜੀ ਦੂਜੀ ਧਿਰ ਵਾਲੀ ਸੀ ਉਹਨਾਂ ਨੇ ਗੱਡੀ ਨਾਲ ਮਰਗ ਲਾ ਕੇ ਇੱਥੇ ਖਲਾਰ ਕੇ ਉਹਨਾਂ ਦੇ ਉੱਪਰ ਫਾਈਟਿੰਗ ਕੰਨੀ ਸ਼ੁਰੂ ਕਰਤੀ ਸੀ ਤੇ ਫਿਰ ਉਲਟਾ ਜਵਾਬੀ ਕਾਰ ਆਈ ਕਿ ਉਹਨਾਂ ਨੇ ਉਹਨਾਂ ਦੇ ਉੱਪਰ ਫਾਈਟਿੰਗ ਕੀਤੀ ਆ ਤੇ ਕਿਨੇ ਜਣ ਜਖਮੀ ਆ ਜਖਮੀ लवली ਜੁਐਲਰਸ ਵਾਲੇ ਤੇ ਦੋ ਦੋਨੋਂ ਪਰਾ ਹੀ ਜਖਮੀ ਹੋ ਗਏ ਨੇ ਉਹ ਚੀਜ਼ ਵਿੱਚ ਉਹਨਾਂ ਦਾ ਇੱਕ ਬੰਦਾ ਜਰੂਰ ਦੇ ਵਿੱਚ ਫਟੜ ਹੋਇਆ ਦਾ ਦੂਜੀ ਧਿਰ ਦਾ ਦੂਜੇ ਧਿਰ ਦਾ ਵੀ ਹੋਇਆ ਫਿਰ ਜਵਾਬੀ ਕਾਰ ਉਹ ਆਪਣੀ ਗੱਡੀ ਦੇ ਬੰਦਾ ਆਪਣੀ ਪਾ ਕੇ ਲੈ ਗਿਆ ਸੀ ਉਹ ਕਿੰਨੇ ਸੀ ਲਾਈ ਆ ਜੀ ਮੈਂ ਦੱਸਦਾ ਨਹੀਂ ਤੰਗੜਾ ਦੋ ਵੀ ਦੋ ਵੇਖਿਆ ਕਰੋ ਜੀ ਗੇੜ ਲੱਗੇ ਨਾ ਇਧਰੋਂ ਹੋ ਕੇ ਨਾ ਸਿਆਰ ਕਰਕੇ ਤੇ ਗੇੜ ਲੱਗੇ ਇੱਥੇ ਆਓ ਤੇ ਇੱਥੇ ਬੰਦੇ ਨਹੀਂ ਹੈਗੇ ਕੋਈ ਉਦੋਂ ਲੋਕ ਕੀ ਆ ਇੱਥੇ ਬੰਦਾ ਕੋਈ ਨਹੀਂ ਹੈਗਾ ਉਦੋਂ ਉੱਥੇ ਬੜੀ ਆਵਾਜ਼ ਆਈ ਮੇਰੇ ਰੋੜ ਰੱਪੇ ਦੀ ਮੈਂ ਭੱਜਾਂ ਆਇਆ ਵਾਂ ਤੇ ਇੱਕ ਇਹਨੂੰ ਇੱਥੇ ਦੁਹਤਣ ਮਾਰੀ ਆ ਤੇ ਨਾਲ ਹੀ ਵਾਇਰਿੰਗ ਹੋ ਗਈ ਆ ਬੰਦੇ ਕੌਣ ਸੀ ਮੈਨੂੰ ਕਿਹਾ ਨਹੀਂ ਹੈ ਕਿਸੇ ਫੇਰ ਵਾਇਰਿੰਗ ਹੋਈ ਕਿੰਨੇ ਜਣੇ ਆਏ ਇੱਥੇ ਕੋ 10 ਵਜੇ ਨੇ ਇਕੱਠੇ ਹੋਏ ਹੋਣੇ ਨੇ ਕੌਣ ਨੇ ਕੌਣ ਇੰਡ ਕੋ ਲਾਉਂ ਗੋਲੀ ਕਿਨੇ ਕੋਨ ਲੱਗੀ ਹੈ ਇਹ ਨਹੀਂ ਪਤਾ ਹੈ ਕੈਮਰਾ ਦੇਖ ਲਿਓ ਹੋਰ ਵੱਧ ਤੋਂ ਵੱਧ ਮੈਂ ਤਿੰਨ ਜਣੇ ਆਏ ਅਸੀਂ ਗੱਡੀ ਹਾਂ ਤਿੰਨ ਜਣੇ ਆਏ ਸੀ ਹਾਂ ਹਾਂ ਠੀਕ ਹੈ ਕਿੰਨੇ ਜਣੇ ਤਿੰਨੇ ਜਣੇ ਆਏ ਸੀ ਮਤਲਬ ਇੱਥੇ ਖੈਰਪੁਰ ਮਾਰਕੀ ਦਾ ਮਤਲਬ ਆਪਸ ਵਿੱਚ ਕੋਈ ਵੀ ਨਹੀਂ ਪਤਾ ਨਹੀਂ ਕੀ ਹਿਸਾਬ ਦਾ ਪਿੱਛੋਂ ਲੱਗੇ ਇਹਨਾਂ ਦੇ ਬੰਦੇ ਅੱਛਾ ਉਹਨਾਂ ਨੇ ਇੱਥੇ ਦੋ ਬਰਾਵਾ